ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲੇ ਮੈਂ ਧੰਨਵਾਦ ਕਰਦਾ ਹਾਂ ਬੂਟਾ ਸਿੰਘ ਲੱਦਰ ਦਾ, ਜਿਨ੍ਹਾਂ ਨੇ ਟਾਈਮ ਕੱਢ ਕੇ ਆਪਣੀ ਟੀਮ ਦੇ ਨਾਲ ਇੱਥੇ ਦਰਸ਼ਨ ਦਿੱਤੇ ਨੇ ਤੇ ਮੇਰੀ ਇੰਟਰਵਿਊ ਲੈਣ ਵਾਸਤੇ ਆਏ ਨੇ। ਬਹੁਤ ਬਹੁਤ ਧੰਨਵਾਦ ਜੀ। ਮੇਰੇ ਨਾਲ ਗੱਲਬਾਤ ਕਰ ਰਹੇ ਸੀ ਕਿ ਮੈਂ ਆਪਣਾ ਤਜਰਬਾ, ਆਪਣਾ ਐਕਸਪੀਰੀਅੰਸ ਸ਼ੇਅਰ ਕਰਾਂ, ਜੋ ਹੁਣ ਮੈਂ ਆਪਣੇ ਵਿਦੇਸ਼ ਦੇ ਦੌਰੇ ਤੇ ਜਾ ਕੇ ਆਇਆ। ਇਸ ਕਰਕੇ ਸੀ ਕਿ ਮੇਰੇ ਬਹੁਤ ਸਾਰੇ ਕਲਾਇੰਟ, ਮੇਰੇ ਬਹੁਤ ਸਾਰੇ ਪੇਸ਼ੈਂਟ ਮੈਨੂੰ ਵਾਪਸ ਉੱਥੇ ਬੁਲਾ ਰਹੇ ਸੀ, ਕਿਉਂਕਿ ਉਹਨਾਂ ਨੂੰ ਮੇਰੀਆਂ ਸੇਵਾਵਾਂ ਦੀ ਜ਼ਰੂਰਤ ਸੀ ਆਪਣੀ ਸਿਹਤ ਨੂੰ ਹੋਰ ਵਧੀਆ ਬਣਾ ਕੇ ਰੱਖਣ ਵਾਸਤੇ। ਮੈਂ ਇੱਥੋਂ ਤਕਰੀਬਨ ਬਾਰਾਂ ਤਰੀਕ ਨੂੰ ਇੱਥੋਂ ਗਿਆ ਸੀ। ਉੱਥੇ ਪਹੁੰਚ ਕੇ ਮੇਰੇ ਜੋ ਖਾਸ ਮੇਰੇ ਦੋਸਤ ਵੀ ਨੇ, ਮੈਂ ਉਹਨਾਂ ਦਾ ਫੈਮਿਲੀ ਡਾਕਟਰ ਵੀ ਹਾਂ, ਉਹਨਾਂ ਵਿੱਚ ਸਭ ਤੋਂ ਪਹਿਲਾਂ ਨਾਂ ਆਉਂਦਾ ਹੈ ਡਾਕਟਰ ਅਖਿਲ ਕਾਲਾ। ਡਾਕਟਰ ਅਖਿਲ ਕਾਲਾ, ਜੋ ਕਿ ਭੀਮਾ ਕੇਅਰ ਫਾਊਂਡੇਸ਼ਨ ਦੇ ਫਾਊਂਡਰ ਨੇ ਤੇ ਬਰਾਸਟਨ ਗਰੁੱਪ ਆਫ ਕੰਪਨੀ ਦੇ ਸੀਈਓ ਨੇ, ਮੇਰੇ ਬਹੁਤ ਅੱਛੇ ਮਿੱਤਰ ਨੇ, ਅਸੀਂ ਫੈਮਿਲੀ ਫਰੈਂਡ ਹੈ। ਉਹਨਾਂ ਨੂੰ ਮਿਲਿਆ ਅਤੇ ਅਸੀਂ ਆਪਸ ਦੇ ਵਿੱਚ ਕਈ ਮਿਊਚੁਅਲ ਅੰਡਰਸਟੈਂਡਿੰਗ ਦੇ ਨਾਲ ਐਮਓਯੂ ਸਾਈਨ ਕੀਤੇ ਕਿ ਹਰ ਤਿੰਨ ਮਹੀਨੇ ਬਾਅਦ ਮੈਂ ਆਪਣੀਆਂ ਸੇਵਾਵਾਂ ਦੇਣ ਵਾਸਤੇ ਉਹਨਾਂ ਦੇ ਭੀਮਾ ਕੇਅਰ ਫਾਊਂਡੇਸ਼ਨ ਤੇ ਜਾਇਆ ਕਰਾਂਗਾ, ਜਿੱਥੇ ਕਿ ਥਾਈਲੈਂਡ ਦੇ ਨਾਗਰਿਕ ਅਤੇ ਬਾਹਰਲੇ ਦੇਸ਼ਾਂ ਦੇ ਪੇਸ਼ੈਂਟ ਵੀ ਆ ਕੇ ਮੇਰੀਆਂ ਸੇਵਾਵਾਂ ਦਾ ਲਾਭ ਉਠਾਇਆ ਕਰਨਗੇ। ਫਿਰ ਮੈਂ ਮਿਲਿਆ ਇੰਡੋ ਥਾਈ ਨਿਊਜ਼ ਚੈਨਲ ਦੇ ਸੀਈਓ, ਜੋ ਕਿ ਪਵਨ ਮਿਸ਼ਰਾ ਜੀ, ਮੇਰੇ ਬਹੁਤ ਅੱਛੇ ਮਿੱਤਰ ਨੇ ਔਰ ਫਿਰ ਮੈਂ ਇਹ ਕਹਾਂਗਾ ਕਿ ਮੇਰੇ ਪੇਸ਼ੈਂਟ ਵੀ ਨੇ, ਮੈਂ ਉਹਨਾਂ ਦਾ ਫੈਮਿਲੀ ਡਾਕਟਰ ਹਾਂ। ਤੇ ਉਹਨਾਂ ਨਾਲ ਗੱਲਬਾਤ ਹੋਈ, ਉਹਨਾਂ ਨੇ ਮੇਰੀ ਇੰਟਰਵਿਊ ਵਗੈਰਾ ਅਰੇਂਜ ਕੀਤੀ ਤੇ ਪਹਿਲਾਂ ਵੀ ਮੇਰੀ ਇੰਟਰਵਿਊ ਵਗੈਰਾ ਉਹ ਅਰੇਂਜ ਕਰਦੇ ਰਹਿੰਦੇ ਸੀ ਤੇ ਮੇਰੀ ਟਾਕ ਸ਼ੋਅ ਆਲਵੇਜ਼ ਉਹਨਾਂ ਦੇ ਆਪਣੇ ਚੈਨਲ ਉੱਤੇ ਹੁੰਦੇ ਰਹਿੰਦੇ ਸੀ। ਇਸ ਤੋਂ ਇਲਾਵਾ ਮੈਂ ਸੁਨੀਲ ਕੁਥਾਰੀ ਜੀ ਨੂੰ ਮਿਲਿਆ, ਜੋ ਕਿ ਬਹੁਤ ਅੱਛੇ ਡਾਇਮੰਡ ਵਪਾਰੀ ਨੇ। ਉਹਨਾਂ ਨਾਲ ਮੇਰੀ ਮੁਲਾਕਾਤ ਹੋਈ, ਉਹਨਾਂ ਨੂੰ ਮੈਂ ਆਪਣੀ ਬੁੱਕ ਭੇਂਟ ਕੀਤੀ। ਫਿਰ ਮੈਂ Indo Thai Chamber of Commerce ਦੇ ਜੋ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਨੇ ਸ਼੍ਰੀ ਸੁਸ਼ੀਲ ਧਨੁਕਾ ਧਨੁਕਾ ਜੀ, ਉਹਨਾਂ ਨੂੰ ਮੈਂ ਆਪਣੀ ਬੁੱਕ ਪ੍ਰੈਜ਼ੈਂਟ ਕੀਤੀ ਔਰ ਉਹਨਾਂ ਨੂੰ ਡਾਇਗਨੋਸ ਕੀਤਾ। ਉਹ ਮੇਰੀ ਗੱਲ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ। ਫਿਰ ਗੁਰਦੁਆਰਾ ਸਾਹਿਬ ਦੇ ਸੈਕਟਰੀ ਸਰਦਾਰ ਸਤਵਿੰਦਰਪਾਲ ਸਿੰਘ ਜੀ ਔਰ ਉਹਨਾਂ ਦੇ ਮਿਸਿਸ ਨੂੰ ਚੈੱਕ ਕੀਤਾ ਔਰ ਮੈਂ ਉਹਨਾਂ ਨੂੰ ਆਪਣੀ ਕੰਸਲਟੇਸ਼ਨ ਦਿੱਤੀ। ਮਨਮੋਹਨ ਸਿੰਘ ਮੈਕ, ਜੋ ਕਿ ਸਪੈਸ਼ਲ ਬੈਂਕਾਕ ਤੋਂ ਖੰਨੇ ਆਏ ਸੀ, ਇੱਥੇ ਬਾਰਾਂ ਦਿਨ ਰਹਿ ਕੇ ਟ੍ਰੀਟਮੈਂਟ ਕਰਾ ਕੇ ਗਏ ਸੀ, ਉਹਨਾਂ ਨੇ ਵੀ ਮੇਰੇ ਕੋਲੋਂ ਕਾਫੀ ਸੁਝਾਅ ਪੁੱਛੇ ਆਪਣੀ ਸਿਹਤ ਨੂੰ ਹੋਰ ਵਧੀਆ ਬਣਾ ਕੇ ਰੱਖਣ ਵਾਸਤੇ। ਫਿਰ ਇੱਕ ਹਰਮਿੰਦਰ ਸਿੰਘ ਜੀ, ਜੋ ਕਿ ਪਿੱਠ ਦਰਦ ਤੋਂ ਪੀੜਤ ਹਨ, ਉਹ ਕਾਫੀ ਜਗ੍ਹਾ ਘੁੰਮ ਚੁੱਕੇ ਨੇ ਤੇ ਹੁਣ ਇੱਥੇ ਬੈਂਕਾਕ ਤੋਂ ਖੰਨੇ ਆ ਕੇ ਆਪਣਾ ਇਲਾਜ ਕਰਾਉਣ ਵਾਸਤੇ ਤਿਆਰ ਹੋ ਰਹੇ ਨੇ। ਫਿਰ ਮੈਂ ਰਵਿੰਦਰ ਸਿੰਘ ਜੀ, ਜੋ ਕਿ ਅੰਡੀਕ ਰੈਸਟੋਰੈਂਟ ਦੇ ਮਾਲਕ ਨੇ, ਉਹਨਾਂ ਨਾਲ ਬਹੁਤ ਅੱਛਾ ਪਿਆਰ ਹੈ, ਉਹਨਾਂ ਨੂੰ ਮੈਂ ਆਪਣੀ ਬੁੱਕ ਭੇਂਟ ਕੀਤੀ। ਇਸ ਤੋਂ ਇਲਾਵਾ ਕਈ ਫੰਕਸ਼ਨ ਉੱਥੇ ਅਟੈਂਡ ਕੀਤੇ, ਜਿਵੇਂ ਕਿ Indo Thai Chamber of Commerce ਦੇ ਵਿੱਚ ਮਿਸਟਰ ਸੰਜੇ ਜੀ ਨੇ ਹੋਲੀ ਦਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਸੀ। ਜਦੋਂ ਅਸੀਂ ਭਾਰਤ ਤੋਂ ਬਾਹਰ ਰਹਿੰਦੇ ਹਾਂ, ਪਰ ਅਸੀਂ ਭਾਰਤ ਦੇ ਨਾਲ ਜੁੜੇ ਰਹਿੰਦੇ ਹਾਂ, ਜਦੋਂ ਅਸੀਂ ਭਾਰਤ ਦੇ ਤਿਉਹਾਰ ਉੱਥੇ ਜਾ ਕੇ ਮਨਾਉਂਦੇ ਹਾਂ, ਬਹੁਤ ਅੱਛਾ ਲੱਗਿਆ। ਇਸੇ ਤਰੀਕੇ ਨਾਲ ਡਾਕਟਰ ਅਖਿਲ ਕਾਲਾ ਜੀ ਨੇ ਆਪਣੀ ਕੰਪਨੀ ਬਰਾਸਟਨ ਦੇ ਵਿੱਚ ਆਪਣੇ ਸਿਰਫ ਸਟਾਫ ਦੇ ਨਾਲ ਅਤੇ ਮੈਨੂੰ ਬੁਲਾ ਕੇ ਅਤੇ ਮੇਰੇ ਮਿਸਿਸ ਨੂੰ ਬੁਲਾ ਕੇ, ਮੇਰੇ ਬੇਟੇ ਨੂੰ ਬੁਲਾ ਕੇ ਉੱਥੇ ਅਸੀਂ ਉਹਨਾਂ ਨੇ ਹੋਲੀ ਦਾ ਤਿਉਹਾਰ ਮਨਾਇਆ, ਬਹੁਤ ਹੀ ਅੱਛਾ ਲੱਗਿਆ। ਫਿਰ ਉਹਨੇ ਮੈਨੂੰ ਆਪਣੇ ਜੋ ਉੱਥੇ ਉਹਨਾਂ ਨੇ ਭੀਮਾ ਫਾਊਂਡੇ ਫਾਊਂਡੇਸ਼ਨ ਕੇਅਰ ਦਾ ਜੋ ਟੈਂਪਲ ਹੈ, ਮਾਂ ਦੁਰਗਾ ਟੈਂਪਲ, ਉੱਥੇ ਮੈਨੂੰ ਦਰਸ਼ਨ ਕਰਵਾਏ। ਜੋ ਬਿਲਡਿੰਗ ਸਾਡੇ ਟਰੀਟਮੈਂਟ ਵਾਸਤੇ ਤਿਆਰ ਹੋ ਰਹੀ ਹੈ, ਉਹ ਉਹ ਮਤਲਬ ਕਿ ਮੈਨੂੰ ਬਿਲਡਿੰਗ ਦੇ ਵਿੱਚ ਦੌਰਾ ਕਰਵਾਇਆ ਔਰ ਮੇਰੀ ਸਲਾਹ ਲਿੱਤੀ ਕਿ ਸਾਨੂੰ ਕਿਹੜੀਆਂ ਕਿਹੜੀਆਂ ਮਸ਼ੀਨਾਂ ਉੱਥੇ ਲਗਾਉਣੀਆਂ ਨੇ ਤਾਂ ਕਿ ਸਾਡੇ ਜਿਹੜੇ ਮਤਲਬ ਕਿ ਲੋਕ ਉੱਥੇ ਆ ਰਹੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਫਾਇਦਾ ਦੇ ਸਕੀਏ। ਹਾਂਜੀ।
ਹਾਂਜੀ।
ਹਾਂਜੀ, ਮੈਂ ਨੌ ਤਰੀਕ ਤੋਂ, ਨੌ ਅਪ੍ਰੈਲ ਤੋਂ ਵਾਪਸ ਆਪਣੀ ਖੰਨੇ ਸ਼ਹਿਰ ਦੇ ਵਿੱਚ ਵਾਪਸ ਆ ਗਿਆ ਹਾਂ ਅਤੇ ਜੋ ਆਪਣੀ ਕਲੀਨਿਕ ਹੈ ਨਵਕਿਰਨ ਮੈਗਨੈਟਿਕ ਕਲੀਨਿਕ, ਉੱਥੇ ਮੇਰੀਆਂ ਸੇਵਾਵਾਂ ਫਿਰ ਸ਼ੁਰੂ ਹਨ। ਮੇਰੀ ਗੈਰ ਹਾਜ਼ਰੀ ਵਿੱਚ ਮੇਰਾ ਸਟਾਫ ਜਸਵੀਰ ਕੌਰ, ਉਹ ਪੇਸ਼ੈਂਟਸ ਨੂੰ ਅਪੁਆਇੰਟਮੈਂਟ ਦੇ ਰਿਹਾ ਸੀ। ਜੋ ਪੁਰਾਣੇ ਪੇਸ਼ੈਂਟ ਸੀ, ਉਹਨਾਂ ਦੀ ਟੇਕ ਕੇਅਰ ਵੀ ਕਰ ਰਹੇ ਸੀ ਅਤੇ ਪੇਸ਼ੈਂਟ ਕਾਫੀ ਸੈਟਿਸਫਾਈ ਸਫਾਈ ਹੋ ਕੇ ਗਏ ਨੇ। ਅਤੇ ਬਾਕੀ ਹੁਣ ਜਿਨ੍ਹਾਂ ਨੇ ਵੀ ਮੇਰੀਆਂ ਸੇਵਾਵਾਂ ਦਾ ਲਾਭ ਉਠਾਉਣਾ ਹੈ ਤਾਂ ਉਹ ਸਾਡੇ ਜੋ ਦਿੱਤੇ ਹੋਏ ਨੰਬਰ ਨੇ nine eight zero three zero double four zero five six, eight eight three seven double five eight zero seven six number 'ਤੇ ਕਾਲ ਕਰਕੇ ਅਪੁਆਇੰਟਮੈਂਟ ਬੁੱਕ ਕਰ ਲੈਣ ਤਾਂ ਕਿ ਤੁਸੀਂ ਤੁਹਾਡਾ ਟਾਈਮ ਬਚ ਸਕੇ ਔਰ ਤੁਸੀਂ ਅਸੁਵਿਧਾ ਤੋਂ ਬਚ ਸਕੋ। ਧੰਨਵਾਦ ਜੀ।